Harpal Cheema ji ਅ, ਸਾਡੇ ਨਾਲ ਨੇ। ਜਿਸ ਵੇਲੇ ਜਿਸ ਤਰ੍ਹਾਂ ਕਈ ਜਿਹੜੇ ਜ਼ਿਲ੍ਹੇ ਹੈ ਉਹ ਪ੍ਰਭਾਵਿਤ ਹੋਏ ਨੇ, ਜਿਸ ਨੂੰ ਲੈ ਕੇ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦਾ ਜਾਇਜ਼ਾ ਲੈਂਦੇ ਨਜ਼ਰ ਆ। ਅੱਜ ਪਠਾਨਕੋਟ ਪਹੁੰਚੇ ਨੇ ਕਿਉਂਕਿ ਕਈ ਅ, ਕਹਿ ਸਕਦੇ ਹਾਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ, ਚਾਹੇ ਉਹ ਘਰਾਂ ਦਾ ਹੋਵੇ, ਪਸ਼ੂਆਂ ਦਾ ਹੋਵੇ। ਚੀਮਾ ਸਾਹਿਬ, ਕਿਉਂਕਿ ਕਹਿ ਸਕਦੇ ਹਾਂ ਕਿ ਕੁਦਰਤ ਦਾ ਕਹਿਰ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ, ਤੁਸੀਂ ਲਗਾਤਾਰ ਜਾਇਜ਼ਾ ਲੈ ਰਹੇ ਹੋ, ਲਾਲਚੰਦ ਜੀ ਵੀ ਸਾਥ ਨੇ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ ਪੰਜਾਬ?
ਦੇਖੋ, ਮੈਂ ਸਮਝਦਾ ਕੁਦਰਤ ਦਾ ਕਹਿਰ ਜਿਹੜਾ ਉਹ ਸਿਖਰਾਂ ਤੇ ਪੁੱਜ ਚੁੱਕਿਆ ਹੈਗਾ। ਲਗਭਗ ਪੰਜ ਕਿਲੋਮੀਟਰ ਤੋਂ ਲੰਬਾ ਜਿਹੜਾ ਤੁਸੀਂ ਬੰਨ੍ਹ ਆ, ਉਹ ਪਹਿਲੀ ਵਾਰ, ਜੇ ਉੱਨੀ ਸੌ ਅਠਾਸੀ ਦੀ ਵੀ ਗੱਲ ਕਰੀਏ ਉਦੋਂ ਬਹੁਤ ਵੱਡੇ ਹੜ੍ਹ ਆਏ ਸੀ, ਉਦੋਂ ਉਦੋਂ ਵੀ ਇਹ ਜਿਹੜਾ ਬੰਨ੍ਹ ਨਹੀਂ ਟੁੱਟਿਆ ਸੀਗਾ, ਪਹਿਲੀ ਵਾਰ ਟੁੱਟਿਆ ਹੈਗਾ। ਮੈਨੂੰ ਲਾਲਚੰਦ ਕਟਾਰੂ ਚੱਕ ਜੀ ਦੱਸ ਰਹੇ ਸੀਗੇ। ਔਰ ਬਹੁਤ ਵੱਡਾ ਨੁਕਸਾਨ ਜਿਹੜਾ ਹੁਣ ਤੱਕ ਇਸ ਖੇਤਰ ਦਾ ਹੋਇਆ ਹੈਗਾ, ਅੱਜ ਤੱਕ ਇੰਨਾ ਨੁਕਸਾਨ ਕਦੇ ਵੀ ਨਹੀਂ ਹੋਇਆ ਸੀਗਾ। ਸੋ ਮੈਂ ਸਾਰੇ ਸੰਬੰਧਿਤ ਅਧਿਕਾਰੀਆਂ ਨੂੰ ਆਲਰੇਡੀ ਪਹਿਲਾਂ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ, ਮੈਂ ਵੀ ਹਦਾਇਤਾਂ ਇਹੀ ਕੀਤੀਆਂ ਨੇ ਕਿ ਸਾਰੇ ਦਾ ਅਸੈਸਮੈਂਟ ਇਕੱਲੇ ਇਕੱਲੇ ਘਰ ਦੀ, ਇਕੱਲੇ ਇਕੱਲੇ ਵਿਅਕਤੀ ਤੋਂ, ਕੋਈ ਵਿਅਕਤੀ ਨਾ ਰਹਿ ਜਾਵੇ, ਹਰੇਕ ਦੀ ਅਸੈਸਮੈਂਟ ਲਾਓ ਤਾਂ ਕਿ ਆਪਾਂ ਉਹਨਾਂ ਦੇ ਦੁੱਖ ਦਰਦ ਦੇ ਵਿੱਚ ਹਿੱਸਾ ਪਾ ਸਕੀਏ। ਸਰਕਾਰ ਬਿਲਕੁਲ ਇਸ ਸਮੇਂ ਲੋਕਾਂ ਦੇ ਨਾਲ ਖੜੀ ਹੈ। ਪੂਰੇ ਸਾਡੇ ਸਾਰੇ ਮੰਤਰੀ, ਐਮਐਲਏ, ਡੀਸੀ, ਐਸਐਸਪੀ, ਐਸਡੀਐਮ, ਤਹਿਸੀਲਦਾਰ, ਸਾਰੇ ਲੋਕ ਜਿਹੜੇ ਨੇ ਉਹ ਲੋਕਾਂ ਦੀ ਮਦਦ ਲਈ ਲੱਗੇ ਹੋਏ ਨੇਗੇ। ਸਮਾਜ ਸੇਵੀ ਜਥੇਬੰਦੀਆਂ ਬਹੁਤ ਵੱਡੀ ਪੱਧਰ ਤੇ ਲੱਗੀਆਂ ਹੋਈਆਂ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ। ਸਾਰੀਆਂ ਲੱਗੀਆਂ ਹੋਈਆਂ ਨੇ, ਸਾਰੀਆਂ ਜਿੰਨਾ ਵੀ ਯੋਗਦਾਨ ਆ ਪਾ ਰਹੀਆਂ, ਜਿਹੜੇ ਪੈਸੇ ਦੇ ਸਕਦੇ ਨੇ ਉਹ ਪੈਸੇ ਦੇ ਰਹੇ ਨੇ, ਜੋ ਰਾਸ਼ਨ ਦੇ ਸਕਦੇ ਨੇ ਰਾਸ਼ਨ ਦੇ ਸਕਦੇ ਨੇਗੇ। ਹੁਣ ਵੀ ਮੈਂ ਦੇਖ ਰਿਹਾ ਸੀ ਰਸਤੇ 'ਚ ਆਉਂਦਾ ਹੋਇਆ ਬਹੁਤ ਸਾਰੇ ਟਰੱਕ, ਬਹੁਤ ਸਾਰੇ ਟਰਾਲੀਆਂ, ਬਹੁਤ ਸਾਰੇ ਲੋਕ ਹਰਾ ਚਾਰਾ ਲੈ ਕੇ ਇਸ ਇਲਾਕੇ ਵੱਲੋਂ ਆ ਰਹੇ ਨੇ।
ਬਹੁਤ ਸਾਰੇ ਟਰੈਕਟਰ ਟਰਾਲੀ ਜਿਹੜੀ ਹੈਗੀ ਪਹੁੰਚ ਰਹੀ ਹੈ।
ਉਹਨਾਂ ਸਾਰਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ ਕਿ ਹੋਰ ਵੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਸਾਰੇ ਜਣੇ ਆਓ, ਇਸ ਦੁੱਖ ਦੀ ਘੜੀ 'ਚ ਆਪਾਂ ਪੰਜਾਬੀ ਇੱਕ ਦੂਜੇ ਦਾ ਸਾਥ ਬਣਾਈਏ, ਇੱਕ ਦੂਜੇ ਦੇ ਨਾਲ ਡਟ ਕੇ ਖੜੀਏ, ਤਾਂ ਹੀ ਇਸ ਸੰਕਟ ਦੀ ਘੜੀ 'ਚੋਂ ਨਿਕਲ ਸਕਦੇ।
ਚੀਮਾ ਸਾਹਿਬ, ਸੈਂਟਰ ਨੂੰ ਲੈ ਕੇ ਕਿਸ ਤਰ੍ਹਾਂ ਦੀ ਤੁਸੀਂ ਕਰ ਰਹੇ ਹੋ ਮਦਦ ਦੀ ਗੁਹਾਰ, ਕਿਉਂਕਿ ਸੱਠ ਹਜ਼ਾਰ ਕਰੋੜ ਦੀ ਜਿਹੜੀ ਗੱਲ ਹੈ ਅੱਜ ਮੀਟਿੰਗ ਵੀ ਹੋਣ ਵਾਲੀ।
ਬਿਲਕੁਲ, ਆਨਰੇਬਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਲੈਟਰ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖਿਆ ਸੀਗਾ। ਸਾਡਾ ਸੱਠ ਹਜ਼ਾਰ ਕਰੋੜ ਰੁਪਏ ਦਾ ਬਕਾਇਆ ਪੈਂਡਿੰਗ ਆ, ਅਸੀਂ ਉਹੀ ਬਕਾਇਆ ਮੰਗ ਰਹੇ ਹਾਂ ਕਿ ਸਾਡੇ ਬਕਾਏ ਪੈਸੇ ਦੇ ਦਿਓ ਤਾਂ ਕਿ ਅਸੀਂ ਲੋਕਾਂ ਦੇ ਜ਼ਖਮਾਂ ਤੇ ਮੱਲਮ ਲਾ ਸਕੀਏ, ਲੋਕਾਂ ਦਾ ਜਿਹੜਾ ਮਸਲਾ ਉਹ ਹੱਲ ਕਰ ਸਕੀਏ। ਪਰ ਲੇਕਿਨ ਪੰਜਾਬ ਸਰਕਾਰ ਜਿਹੜੀ ਆ ਉਹ ਬਿਲਕੁਲ ਸਾਰੇ ਲੋਕਾਂ ਦੇ ਨਾਲ, ਜਿਹਦਾ ਵੀ ਨੁਕਸਾਨ ਹੋਇਆ ਉਹਦੇ ਨਾਲ ਖੜੀ ਆ, ਅਸੀਂ ਭਰਪਾਈ ਕਰਾਂਗੇ।
ਬਿਮਾਰ ਬਿਮਾਰੀਆਂ ਨੂੰ ਲੈ ਕੇ ਵੀ ਬਿਮਾਰੀਆਂ ਨੂੰ ਲੈ ਕੇ ਵੀ ਖਦਸ਼ਾ ਹੈ ਹੁਣ, ਉਸ ਨੂੰ ਲੈ ਕੇ ਵੀ।
ਬਿਲਕੁਲ, ਇਸ ਸਮੇਂ ਤੋਂ ਬਾਅਦ ਬਿਮਾਰੀ ਫੈਲ ਸਕਦੀ ਹੈ, ਜਦੋਂ ਪਾਣੀ ਥੱਲੇ ਜਾਊਗਾ ਕਾਫੀ ਸਾਰੀਆਂ ਬਿਮਾਰੀਆਂ ਫੈਲ ਸਕਦੀਆਂ ਨੇ। ਸਾਰੇ ਸੀਐਮਓ, ਸਾਰੇ ਡਾਕਟਰ ਜਿਹੜੇ ਜਿੱਥੇ ਕਿਤੇ ਨਹੀਂ ਮੀਂਹ ਪਿਆ ਉਹ ਸਾਰੇ ਡਾਕਟਰ ਨੂੰ ਅਸੀਂ ਇੱਧਰ ਤਾਇਨਾਤ ਕਰਾਂਗੇ ਔਰ ਲੋਕਾਂ ਦਾ ਸਪੈਸ਼ਲ ਚੈੱਕਅਪ ਹੋ ਰਿਹਾ, ਲੱਗ ਸ਼ੁਰੂ ਹੋ ਚੁੱਕਿਆ ਹੈਗਾ ਤਾਂ ਕਿ ਕੋਈ ਵੀ ਬਿਮਾਰੀ ਜਿਹੜੀ ਉਹ ਭਿਆਨਕ ਰੂਪ ਧਾਰਨ ਨਾ ਕਰੇ। ਸੋ ਸਭ ਦਾ ਅਸੀਂ ਇਲਾਜ ਵੀ ਕਰਾਂਗੇ।
ਮੌਸਮ ਵਿਭਾਗ ਵੱਲੋਂ ਵੀ ਚੌਵੀ ਤੋਂ ਅੱਗੇ ਛੱਤੀ ਘੰਟੇ ਦਾ ਅਲਰਟ ਹੋਰ ਜਾਰੀ ਕੀਤਾ ਗਿਆ, red alert, yellow alert, orange alert, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਹਦਾਇਤਾਂ ਅਧਿਕਾਰੀਆਂ ਨੂੰ ਦਿੱਤੀ ਗਈ?
ਦੇਖੋ, ਰੈੱਡ ਅਲਰਟ ਲਗਭਗ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ ਜਾਰੀ ਹੋ ਚੁੱਕਿਆ ਹੈਗਾ ਔਰ ਲਗਾਤਾਰ ਬਾਰਿਸ਼ ਜਿਹੜੀ ਆ ਉਹ ਇਕੱਲਾ ਇਹ ਨਹੀਂ, ਜੇ ਮੈਂ ਗੱਲ ਕਰਾਂ ਉਧਰ ਘੱਗਰ, ਜੇ ਉਧਰ ਦੂਜੇ ਪਾਸੇ ਮਾਲਵੇ 'ਚ ਗੱਲ ਕਰੀਏ ਘੱਗਰ ਜਿਹੜਾ ਉਹ ਵੀ ਸਿਖਰਾਂ ਤੇ ਆ, ਬਿਲਕੁਲ ਲਾਸਟ ਪੁਆਇੰਟ ਤੇ ਘੱਗਰ ਟੁੱਟਣ ਨੂੰ ਖੜਾ ਗਾ, ਉਹ ਵੀ ਉਹਦੇ ਨਾਲ ਵੀ ਪੰਜਾਬ ਦਾ ਵੱਡਾ ਨੁਕਸਾਨ ਹੋ ਸਕਦਾ। ਮੈਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦਾਗਾ ਕਿ ਪ੍ਰਮਾਤਮਾ ਇਸ ਕਹਿਰ ਤੋਂ ਸਾਨੂੰ ਬਚਾਓ, ਕਿਉਂਕਿ ਜੇ ਲਗਾਤਾਰ ਬਾਰਿਸ਼ ਹੋਊਗੀ ਤਾਂ ਪਾਣੀ ਜਿਹੜਾ ਉਹ ਚੜ੍ਹਦਾ ਜਾਊਗਾ। ਸੋ ਸਾਰੇ ਪ੍ਰਬੰਧ, ਸਾਰੇ ਡੀਸੀ ਸਾਹਿਬਾਨ ਸਾਡੇ ਉੱਥੇ ਸੰਗਰੂਰ ਦੇ ਡੀਸੀ ਸਾਹਿਬਾਨ ਸੜਕ ਤੇ ਖੜੇ ਨੇਗੇ, ਲੋਕ ਨਾਲ ਨੇਗੇ, ਲੋਕ ਆਪਦੇ ਜਿਹੜੇ ਨੇਗੇ ਮਟੀਰੀਅਲ ਇਕੱਠਾ ਕਰ ਕਰਕੇ ਬੰਧਾਂ ਨੂੰ ਹੋਰ ਮਜ਼ਬੂਤ ਬਣਾ ਰਹੇ ਨੇਗੇ, ਪਰ ਲੇਕਿਨ ਇਹ ਕੁਦਰਤ ਦਾ ਕਹਿਰ ਹੈਗਾ, ਅਸੀਂ ਸਾਰੇ ਇਕੱਠੇ ਹੋ ਕੇ ਇਹਨੂੰ ਇਸ ਕਹਿਰ ਨੂੰ ਜਿਹੜਾ ਟਾਲਾਂਗੇ।
ਠੀਕ ਹੈ, ਤੇ ਬਿਲਕੁਲ ਅ, harpal cheema ਅ, ਜਿਹੜੇ ਜ਼ਰੂਰ ਇਹ ਕਹਿੰਦੇ ਨਜ਼ਰ ਆਏ, ਕਿਉਂਕਿ ਕਈ ਅ, ਥਾਵਾਂ ਤੇ ਅ, ਜਿਹੜਾ ਕਹਿਰ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ। ਇਸ ਵੇਲੇ ਅਸੀਂ ਰਾਵੀ ਅ, ਤੁਸੀਂ ਬੰਦ ਜਿਹੜਾ ਟੁੱਟਿਆ ਹੈ, ਜਿਸ ਨੂੰ ਲੈ ਕੇ ਹੁਣ ਲਗਾਤਾਰ ਇਹਦੇ ਵਿੱਚ ਕੰਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜਿਹੜੇ ਅਧਿਕਾਰੀ ਨੇ ਉਹ ਲਗਾਤਾਰ ਇਹਦੇ ਵਿੱਚ ਕੰਮ ਕਰਦੇ ਨਜ਼ਰ ਆ ਰਹੇ।